ਥਾਣਾ ਸਿਟੀ ਕਪੂਰਥਲਾ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਬੱਕਰਖਾਨਾ ਚੌਂਕ ਇਲਾਕੇ 'ਚ ਇੱਕ ਘਰ ਤੇ ਛਾਪੇਮਾਰੀ ਕੀਤੀ ਗਈ, ਜਿੱਥੋਂ ਡੇਢ ਸੌ ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਮਕਾਨ ਮਾਲਕ ਦਾ ਕਹਿਣਾ ਹੈ ਕਿ ਸਾਬਕਾ ਕਾਂਗਰਸੀ ਕੌਂਸਲਰ ਠਾਕੁਰਦਾਸ ਗਿੱਲ ਉਹਨਾਂ ਦੇ ਘਰ ਦੀ ਚਾਬੀ ਲੈ ਕੇ ਗਿਆ ਸੀ ਕਿ ਉਸਨੇ ਰਿਸ਼ਤੇਦਾਰ ਉਹਨਾਂ ਦੀ ਰਿਹਾਇਸ਼ ਤੇ ਠਹਿਰਾਉਣੇ ਨੇ, ਪਰ ਇੱਥੇ ਨਜਾਇਜ਼ ਸ਼ਰਾਬ ਰੱਖੀ ਗਈ ਹੈ। ਕਪੂਰਥਲਾ ਦੇ ਕੌਂਸਲਰ ਸੁਖਵਿੰਦਰ ਸਿੰਘ ਨੇ ਕਿਹਾ ਹੈ ਕਿ ਪਹਿਲਾਂ ਵੀ ਕਈ ਵਾਰ ਸ਼ਿਕਾਇਤ ਕੀਤੀ ਗਈ ਹੈ ਕਿ ਕਾਂਗਰਸੀ ਆਗੂ ਠਾਕੁਰਦਾਸ ਗਿੱਲ ਨਜਾਇਜ਼ ਸ਼ਰਾਬ ਦਾ ਧੰਦਾ ਕਰਦਾ ਹੈ। ਡੀਐਸਪੀ ਸਰਬਜੀਤ ਸਿੰਘ ਨੇ ਦੱਸਿਆ ਕਿ ਠਾਕੁਰਦਾਸ ਗਿੱਲ ਤੇ ਉਸਦੇ ਸਾਥੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਤੇ ਮਕਾਨ ਮਾਲਕ ਦੀ ਸ਼ਮੂਲੀਅਤ ਬਾਰੇ ਜਾਂਚ ਜਾਰੀ ਹੈ।
ਸਿਟੀ ਕਪੂਰਥਲਾ ਪੁਲਿਸ ਸਟੇਸ਼ਨ ਨੂੰ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ, ਨਾਲ ਸਾਡੇ ਪੀਸੀਆਰ ਇੰਚਾਰਜ ਤੇ ਪੁਲਿਸ ਸਟੇਸ਼ਨ ਵੱਲੋਂ ਵੀ ਇੱਕ ਘਰ ਦੇ ਵਿੱਚ ਟਾਟਾ ਏਸ ਗੱਡੀ ਖੜੀ ਆ, ਜਿਹਦੇ ਵਿੱਚ ਸ਼ਰਾਬ ਲੋਡ ਹੈਗੀ ਆ, ਪਲੱਸ ਘਰ ਦੀ ਕਿਚਨ ਬਣੀ ਹੋਈ ਆ ਜਿਹੜੀ ਕਿ ਉੱਥੇ ਕੋਈ ਰਹਿੰਦਾ ਨਹੀਂ ਹੈਗਾ, ਉਹਦੇ ਵਿੱਚ ਵੀ ਸ਼ਰਾਬ ਡੰਪ ਕੀਤੀ ਹੈਗੀ ਆ। ਉੱਥੇ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਤੇ ਇੰਚਾਰਜ ਪੀਸੀਆਰ ਨੇ ਉੱਥੇ ਰੇਡ ਕੀਤਾ। ਉੱਥੋਂ ਸਾਨੂੰ ਡੇਢ ਸੌ ਪੇਟੀ ਸ਼ਰਾਬ ਦੀ ਮਿਲੀ ਹੈ। ਨੈਨਾ ਦੀ ਹੈਗੀ ਆ ਚਾਲੀ ਪੇਟੀਆਂ, ਟ੍ਰਿਪਲ ਸੈਵਨ ਇੱਕ ਸੌ ਛੇ ਔਰ ਕਿੰਗ ਹੈਗੀ ਆ ਚਾਰ ਪੇਟੀਆਂ, ਟੋਟਲ ਇੱਕ ਸੌ ਪੰਜਾਹ ਪੇਟੀਆਂ ਸ਼ਰਾਬ ਸਾਨੂੰ ਮਿਲੀ ਆ। ਇਹਦੇ ਵਿੱਚ ਜੋ ਅਸੀਂ ਉੱਥੇ ਇਨਵੈਸਟੀਗੇਸ਼ਨ ਕੀਤਾ ਔਰ ਵੱਖ-ਵੱਖ ਲੋਕਾਂ ਤੋਂ ਜੋ ਆਵਾਜ਼ ਆਈ ਉੱਥੋਂ, ਉਹਦੇ ਵਿੱਚ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਇਸ ਸ਼ਰਾਬ ਨੂੰ ਜੋ ਮਹੱਲੇ ਵਾਲੇ ਕਹਿੰਦੇ ਵੀ ਇਨਵੋਲਵ ਹੈਗੇ ਆ। ਇੱਕ ਤਾਂ ਚੱਠਾ ਹੈਗਾ, ਠਾਕੁਰ ਦਾਸ, ਮੁੰਗਲੀ, ਹੈਪੀ ਤੇ ਕੇਸ਼ਾ। ਔਰ ਬਾਕੀ ਜਿਹੜੀ ਗੱਡੀ ਹੈਗੀ ਆ ਇਹਦੇ ਤੇ ਵੀ ਡਬਲ ਨੰਬਰ ਲੱਗਾ ਹੋਇਆ, ਫਰੰਟ ਤੇ ਜਲੰਧਰ ਦਾ ਨੰਬਰ ਹੈ ਔਰ ਬੈਕ ਤੇ ਕਪੂਰਥਲੇ ਦਾ ਨੰਬਰ ਹੈ। ਉਹ ਵੀ ਅਸੀਂ ਡੀਟੀਓ ਤੋਂ ਤਸਦੀਕ ਕਰਾਂਗੇ ਔਰ ਇਸ ਗੱਡੀ ਦੇ ਮਾਲਕ ਬਾਰੇ ਵੀ ਤਸਦੀਕ ਕਰਾਂਗੇ ਵੀ ਉਹ ਇਨਵੋਲਵ ਹੈ ਜਾਂ ਉਹਨੇ ਕਿਰਾਏ ਤੇ ਦਿੱਤੀ ਹੋਈ ਹੈ, ਡਰਾਈਵਰ ਕੌਣ ਯੂਜ਼ ਕਰਦਾ ਇਸ ਗੱਡੀ ਨੂੰ। ਪਲੱਸ ਜਿਹੜਾ ਘਰ ਦਾ ਵਿੱਚ ਸਾਨੂੰ ਇਹ ਸਮਾਨ ਮਿਲਿਆ ਜਿਹਨੂੰ ਐਜ਼ ਏ ਗੋਡਾਊਨ ਯੂਜ਼ ਕਰਦੇ ਸੀ, ਉਹਦੇ ਮਾਲਕ ਬਾਰੇ ਵੀ ਤਸਦੀਕ ਕਰਕੇ ਫਰਦਰ ਕਾਰਵਾਈ ਕੀਤੀ ਜਾਏਗੀ।
ਬਾਰੇ ਸਾਨੂੰ ਜੀ ਪਤਾ, ਕੱਲ ਇੱਥੇ ਆਇਆ, ਕਹਿੰਦਾ ਮੈਨੂੰ ਚਾਬੀ ਦਿਓ, ਮੇਰੇ ਆਣੇ ਗੈਸਟ, ਅਸੀਂ ਗੈਸਟਾਂ ਨੂੰ ਬਿਠਾਉਣਾ ਘਰ। ਤੇ ਅਸੀਂ ਕਿਹਾ ਕੱਲ੍ਹ ਹੀ ਚਾਬੀ ਤਾਂ ਪਹਿਲੇ ਸਾਡੇ ਕਿਰਾਏਦਾਰ ਰਹਿੰਦਾ ਸੀ, ਚਾਬੀ ਸਾਡੇ ਕੋਲ ਸੀ ਇੱਥੇ ਘਰ, ਤੇ ਚਾਬੀ ਲੈ ਗਿਆ। ਮੁੜ ਕੇ ਸਾਨੂੰ ਨਹੀਂ ਪਤਾ ਇਹਨੇ ਕੀ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਨਵਨਿਯੁਕਤ ਐਸਐਸਪੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਆਉਂਦਿਆਂ ਸਾਰ ਹੀ ਨਜਾਇਜ਼ ਗੀਰਾਂ ਦੇ ਉੱਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ, ਇਸ ਲਈ ਉਹ ਵਧਾਈ ਦੇ ਪਾਤਰ ਹਨ। ਦੂਸਰੀ ਗੱਲ, ਜਿਵੇਂ ਕਿ ਤੁਸੀਂ ਦੱਸਿਆ ਕਿ ਲਗਭਗ ਦੋ ਸੌ ਪੇਟੀ ਸ਼ਰਾਬ ਦੀ ਜੋ ਹੈ ਅੱਜ ਮੁਹੱਲਾ ਮਹਿਤਾਬਗੜ੍ਹ ਦੇ ਨਜ਼ਦੀਕ ਬੱਕਰਖਾਨਾ ਚੌਂਕ ਦੇ ਕੋਲੋਂ ਪੁਲਿਸ ਨੇ ਬਰਾਮਦ ਕੀਤੀ ਹੈ, ਜਿਸ ਵਿੱਚ ਘਰ ਦੇ ਮਾਲਕਾਂ ਨੇ ਔਰ ਉੱਥੇ ਦੇ ਆਂਢ ਗੁਆਂਢ ਦੇ ਲੋਕਾਂ ਨੇ ਇਹ ਗੱਲ ਸਪਸ਼ਟ ਕੀਤੀ ਕਿ ਉਹ ਦੋ ਸੌ ਪੇਟੀ ਜੋ ਸ਼ਰਾਬ ਦੀ ਹੈ, ਉਹ ਸਾਬਕਾ ਕੌਂਸਲਰ ਠਾਕਰਦਾਸ ਗਿੱਲ ਅਤੇ ਉਹਦੇ ਲੜਕੇ ਅਮਰਜੀਤ ਚੱਠੇ ਦੀ ਹੈ। ਸੋ ਮੈਂ ਤਾਂ ਇਹ ਗੱਲ ਕਾਫੀ ਸਮਾਂ ਪਹਿਲਾਂ ਤੋਂ ਅਖਬਾਰਾਂ ਰਾਹੀਂ ਔਰ ਫੇਸ ਟੂ ਫੇਸ ਜਾ ਕੇ ਆਫੀਸਰ ਸਾਹਿਬਾਨ, ਪੁਲਿਸ ਦੇ ਆਫੀਸਰ ਸਾਹਿਬਾਨ ਨੂੰ ਬਹੁਤ ਵਾਰ ਦੱਸ ਚੁੱਕਾ ਕਿ ਠਾਕਰਦਾਸ ਗਿੱਲ ਅਤੇ ਇਸ ਦੀ ਪੂਰੀ ਟੀਮ ਬਹੁਤ ਵੱਡੇ ਪੱਧਰ ਦੇ ਉੱਤੇ ਜੋ ਹੈ ਨਜਾਇਜ਼ ਤੌਰ ਤੇ ਸ਼ਰਾਬ ਵੇਚਣ ਦਾ ਧੰਦਾ ਕਰਦੇ ਹਨ। ਲਗਭਗ ਢਾਈ ਤਿੰਨ ਸੌ ਪੇਟੀ ਸ਼ਰਾਬ ਦੀ ਜੋ ਹੈ ਇਹ ਰੋਜ਼ ਮਹੱਲਾ ਮਹਿਤਾਬਗੜ੍ਹ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਵੇਚਦੇ ਹਨ। ਸੋ ਜਿਸ ਦੇ ਨਾਲ ਤਕਰੀਬਨ ਕਾਫੀ ਮੌਤਾਂ ਇਸ ਮਾੜੀ ਸ਼ਰਾਬ ਨਾਲ ਪਹਿਲਾਂ ਹੋ ਚੁੱਕੀਆਂ। ਪਿੱਛੇ ਜਿਹੇ ਵੀ ਤੁਸੀਂ ਦੇਖਿਆ ਹੋਣਾ, ਦਸ ਕੁ ਦਿਨ ਪਹਿਲਾਂ ਦੋ ਅਣਪਛਾਤੀਆਂ ਲਾਸ਼ਾਂ ਬੱਕਰਖਾਨੇ ਚੌਂਕ ਚੋਂ ਮਿਲੀਆਂ, ਜੋ ਕਿ ਠਾਕਰਦਾਸ ਔਰ ਇਸ ਦੇ ਲੜਕੇ ਦੀ ਨਜਾਇਜ਼ ਤੌਰ ਤੇ ਵੇਚੀ ਜਾ ਰਹੀ ਜ਼ਹਿਰੀਲੀ ਸ਼ਰਾਬ ਦਾ ਕਰਕੇ ਹੋਈਆਂ। ਮੈਂ ਐਸਐਸਪੀ ਸਾਹਿਬ ਕੋ ਇਹ ਮੰਗ ਕਰਦਾ ਕਿ ਉਸ ਜਿਹੜੀਆਂ ਉਹ ਮੌਤਾਂ ਹੋਈਆਂ, ਉਹਨਾਂ ਮੌਤਾਂ ਦੀ ਜਾਂਚ ਪੜਤਾਲ ਜਿਹੜੀ ਹੈਗੀ ਆ ਵੱਡੇ ਪੱਧਰ ਤੇ ਕਰਵਾਈ ਜਾਵੇ ਔਰ ਇਹਨਾਂ ਦੋਸ਼ੀਆਂ ਨੂੰ, ਠਾਕਰਦਾਸ ਔਰ ਇਸ ਦੇ ਲੜਕੇ ਅਮਰਜੀਤ ਚੱਠੇ ਨੂੰ ਜੋ ਹੈ, ਇਹਨਾਂ ਦੋਨਾਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ।